ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਆਪਣੀ ਇੱਕ ਹੋਰ ਵੀਡੀਓ ਤੇ। ਆਪਾਂ ਬੈਠੇ ਮੋਟਰ ਤੇ, ਸਵੇਰ ਦੇ ਵੱਜ ਗਏ ਨੇ ਅੱਠ। ਦੋ ਤਿੰਨ ਦਿਨ ਹੋ ਗਏ ਲਗਾਤਾਰ ਲਾਈਟ ਕਰ ਰਹੀ ਆ, ਹੈਰਾਨ ਤੇ ਪਰੇਸ਼ਾਨ। ਚਾਰ ਚਾਰ ਘੰਟੇ ਆ ਰਹੀ ਆ, ਜਿਹਦੇ ਵਿੱਚ ਆਪਣੇ ਵੀ ਸੱਤ ਅੱਠ ਕਿੱਲੇ ਲੱਗੇ ਰਹਿਣ ਰਹਿ ਗਏ, ਲਾਉਣ ਵਾਲੇ ਰਹਿ ਗਏ ਰਹਿ ਗਏ। ਤੇ ਇੱਧਰ ਮਿਲੋ ਆਪਣੇ ਫੋਰਮੈਨ ਸਾਹਿਬ ਨੂੰ। ਫੋਰਮੈਨ ਜੀ, ਸਤਿ ਸ਼੍ਰੀ ਅਕਾਲ।
ਓਕੇ ਬਾਈ।
ਬਾਕੀ ਹੁਣੇ ਆਏ ਨੇ, ਹੁਣੇ ਅਸੀਂ ਫੋਨ ਲੱਗੇ ਵੇਖਣ, ਕੰਮ ਧੰਦਾ ਸਾਨੂੰ ਹੈ ਨਹੀਂ। ਬਾਕੀ ਰੇਹ ਪਾਉਣ ਦੀ ਸਲਾਹ ਹੁਣ ਸਾਡੀ ਬਣਦੀ ਫਿਰਦੀ ਆ ਵੀ ਪੰਦਰਾਂ ਨੌ ਨੂੰ ਰੇਹ ਪਾ ਦਈਏ, ਟੱਲੀ ਕਰ ਦਈਏ। ਬਾਕੀ ਮੋਟਰ ਚੱਲ ਰਹੀ ਆ ਆਪਣੀ। ਬਾਕੀ ਆ ਖੇਤ ਤੇ ਆਪਣੀ ਜੀਰੀ ਲੱਗ ਗਈ ਆ, ਤਕਰੀਬਨ ਕਿੱਲਾ ਇੱਕ ਰਹਿ ਗਿਆ ਜਿਹੜੀ ਆਪਾਂ ਗਿਆਰਾਂ ਇੱਕੀ ਲਾਉਣੀ ਆ। ਬਹੁਤ ਹਾਲੀ ਥੋੜੀ ਨਿਆਣੀ ਆ, ਮਾਂ ਹੋ ਜੇ ਸਿਆਣੀ। ਬਾਕੀ ਇਹ ਸੋਲਾਂ ਬਾਨਵੇਂ ਦੀ ਆ, ਲਾਵਾਂਗੇ ਘਰ ਵਾਲੇ ਕਿੱਲੇ 'ਚ। ਬਾਕੀ ਕੱਲ ਰਾਤੀ ਬਰਸਾਤ ਹੋਈ ਸੀ, ਕੁਛ ਮੌਸਮ ਹੋਇਆ ਠੰਡਾ ਕੁਛ। ਬਾਕੀ ਦਿਖਾਉਂਦੇ ਹਾਂ ਤੁਹਾਨੂੰ ਅੱਜ ਸਾਰਾ ਦਿਨ ਦੀ ਡਿਟੇਲ, ਕੀ ਕੀ ਆਪਾਂ ਕਾਰਵਾਈ ਕਰਦੇ ਹਾਂ। ਬਣੇ ਰਹੋ ਸਾਡੇ ਨਾਲ। ਬਾਕੀ ਆ ਰਹੀ ਆਪਣੀ ਗਿਆਰਾਂ ਇੱਕੀ ਸਤਾਰਾਂ ਅਠਾਰਾਂ, ਇਹ ਆਪਣੀ ਸਤਾਰਾਂ ਅਠਾਰਾਂ। ਇਹ ਆਪਾਂ ਬੀਜੇ ਸੁੱਕੀ, ਸੁੱਕੇ ਛੱਟਾ ਮਾਰ ਕੇ ਫਿਰ ਪਾਣੀ ਲਾਇਆ ਹੀ, ਬਹੁਤ ਜਰਮੀਨੇਸ਼ਨ ਬਹੁਤ ਵਧੀਆ ਹੋਇਆ। ਹਾਂਜੀ, ਦੁਪਹਿਰ ਦਾ ਵੱਜ ਗਿਆ ਡੇਢ, ਬੈਠੇ ਆ ਨੱਕੇ ਤੇ। ਇੱਧਰ ਭਰਨ ਦਾ ਨਾਂ ਨਹੀਂ ਲੈਂਦਾ, ਪਾਣੀ ਪਾਣੀ ਹੋਈ ਫਿਰਦਾ, ਪਾਣੀ ਪਾਣੀ। ਇਹਨੂੰ ਲੱਗਾ ਢਾਈ ਕਿੱਲਿਆਂ ਨੂੰ ਆਪਣੇ ਨੂੰ ਪਾਣੀ। ਟਰੈਕਟਰ ਆ ਗਿਆ ਮੌਕੇ ਤੇ। ਸੱਤੇ ਫੇਰਦੇ ਫਿਰ ਉਰਲੇ ਚ, ਹੋਰ ਕਿ ਭਰਨ ਦੀਏ ਹੈਂ। ਇਹ ਚ ਤੇ ਲੱਗੀ ਦੋਰ ਲਾ ਗਿਆ ਕੱਲ ਮੇਰੇ ਹਿਸਾਬ ਨਾਲ ਹੈਂ, ਦੋਰ ਲਾ ਗਿਆ ਇਹ ਚ ਵੀ ਪਾਣੀ ਨਾ ਪੀਵੇ।
ਯਾਰ
ਚਲੋ ਗਾਲ ਦੇ ਸਿਰੇ ਵੇਖ ਆਈਏ ਇੱਕ ਵਾਰੀ ਤੇ
ਇਹਦੇ
ਫੜਨ ਗਾ ਦੇ
ਇਹਦੇ ਚ।
ਪਤਲੀ ਜੀ ਆ ਵੱਟ ਵਾ ਦੀ।
ਹਾਂ,
ਹੋਰ
ਪਾਣੀ ਤਾਂ ਪਾਣੀ ਜਾ ਰਿਹਾ ਹੈ।
ਆ ਵੱਟ ਵਾ ਦੇ ਐ ਵੀ ਟਰੈਕਟਰ ਵੜ ਗਿਆ, ਪਾਣੀ ਰੁਕ ਜਾਣਾ ਉੱਥੇ ਕੀ।
ਕਿਆ ਕਹਿੰਦੀ ਆ? ਚੱਲ ਇੱਕ ਵਾਰੀ ਪਾਣੀ ਬਦਲਦੀ ਆ ਆਪਾਂ ਮੋਟਰਾਂ ਦਾ, ਇਹ ਝੜ ਜੂਗਾ।
ਉਹ ਕਰਕੇ ਆਵਾਂ ਚੇਂਜ?
ਹਾਂ, ਉਧਰ ਚੱਲਦੇ ਆ। ਮੈਂ ਇੱਧਰ ਕਰ ਆਉਣਾ ਚੇਂਜ ਫਾਰਮ ਵਾਲੀ ਦਾ ਤੇ ਤੂੰ ਉਧਰ ਕਰਿਆ ਚੇਂਜ।
ਉਹ ਕਿਹਨੂੰ ਲਾ ਕੇ ਆਵਾਂ? ਦੋ ਨੂੰ ਲਾ ਕੇ ਆਵਾਂਗੇ ਪਰਲੇ ਨੂੰ?
ਹਾਂ,
ਹੁੰਦਾ
ਪਰਲੇ ਦੋਵਾਂ ਨੂੰ ਲਾਇਆ,
ਉਰਲੇ ਨੂੰ, ਸੜਕ ਵਾਲੇ ਨੂੰ।
ਜੇ ਇਹਨੂੰ ਲਾਇਆ ਘੰਟਾ ਖਿੱਚ ਪਾ ਲਈਏ, ਫਿਰ ਉਹਨਾਂ ਦੋਵਾਂ ਇਕੱਠੇ ਲਾ ਦਾਂਗੇ।
ਮੈਂ ਹਿਸਾਬ ਨਾਲ ਪਾਵਾਂਗਾ ਅੱਜ ਇਹ ਪਾਣੀ ਦੇ।
ਹਾਂਜੀ, ਭਰਿਆ ਨਹੀਂ ਆਪਣਾ ਖੱਤਾ। ਆਪਾਂ ਬੈਠੇ ਆ ਟਰੈਕਟਰ ਤੇ, ਤੇ ਟਰੈਕਟਰ ਦਾ ਗਰਮਾਈ ਵਾਲਾ ਮੀਟਰ ਆਪਣਾ ਹੋ ਗਿਆ ਖਰਾਬ ਤੇ ਆਪਾਂ ਲਾਇਆ ਜਗਾੜ, ਇੱਥੇ ਅੱਡ ਲਾਤਾ। ਆ ਨਟ ਜਾਮ ਹੋਇਆ, ਖੁੱਲੇ ਨਹੀਂ। ਸੀਜ਼ਨ ਦਾ ਟਾਈਮ ਨਹੀਂ ਲੱਗਾ ਵੀ ਹੁਣ ਇਹਨੂੰ ਖੋਲੀਏ ਭੇੜੀਏ, ਬਾਹਰ ਕੱਢ ਕੇ ਲਾਤਾ। ਦੋ ਚਾਰ ਦਿਨ ਦਾ ਕੰਮ ਰਹਿੰਦਾ, ਫਿਰ ਕਰਾਂਗੇ ਇਹਦੀ ਅੰਦਰ ਫਿਟਿੰਗ। ਬਾਕੀ ਮਾਰ ਦਿੰਨੇ ਆ ਐਰੋ, ਪਾਣੀ ਤੋਂ ਬਚਾਅ ਹੋ ਜੂ। ਬਾਕੀ ਹੁਣ ਝੋਨੇ 'ਚ ਪਾਉਣਾ ਪਾਣੀ ਜ਼ਰੂਰੀ ਸੀ ਲਾਜ਼ਮੀ, ਗਾੜੀ ਤਾਂ ਦਿਹਾੜੀ ਲੇਟ ਹੋ ਜੂ, ਕੋਈ ਚੱਕਰ ਨਹੀਂ। ਬਾਕੀ ਚੱਲਦੇ ਆ ਹੁਣ, ਪਾਉਂਦੇ ਆ ਗੇੜਾ। ਕਿਹੜੇ ਏਰੀਏ 'ਚ ਕਿਹੜੀ ਜੀਰੀ ਲੱਗ ਰਹੀ ਹੈ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਕਿੰਨਾ ਕੰਮ ਰਹਿ ਗਿਆ। ਬਾੜ ਦਿਓ ਬਾਈ, ਦੇਖੀ ਜਾਵੇਗੀ ਨਾ ਭਾਈ। ਸੱਤੇ ਨੇ ਆਰਡਰ ਦੇ ਦਿੱਤਾ ਬਾਈ, ਕਹਿੰਦਾ ਵਾੜ ਭਾਈ ਓਏ ਵਾੜ। ਸੱਤੇ ਦਾ ਆਰਡਰ ਆਪਾਂ ਨਹੀਂ ਟਾਲ ਸਕਦੇ, ਵਾੜਨਾ ਪਊਗਾ ਭਾਈ। ਇਹਦਾ ਕੀ ਪਤਾ ਕਈ ਲੈ ਕੇ ਸਿਰ 'ਚ ਮਾਰੇ। ਇਹ ਕੀ ਹੋ ਗਿਆ? ਓ ਚੜਦੀ ਜਵਾਨੀ ਮੈਂ ਕਿ ਚੰਡੀਗੜ੍ਹ ਖਾ ਗਿਆ। ਲਿਫਟ ਬੰਨ ਲਈਏ, ਲਿਫਟ ਬੰਨ ਕੇ ਕੰਮ ਚੱਲੂਗਾ ਜੀ। ਏ ਆਰਪੀਐਮ ਕਰ ਲੈ ਸੋਲਾਂ ਸੌ, ਚੱਲ ਮੇਰੇ ਝੱਟੇ।
ਅਰੇ ਚੱਟੇ ਭਾਈ, ਸ਼ਾਮਾਂ ਬਗਚਾ ਕਸੀ ਛੋੜ ਦੇ, ਸ਼ਾਮਾਂ ਬਗਚਾ, ਸ਼ਾਮਾਂ ਸ਼ਾਮਾਂ ਲੜ ਕੇ ਉਠਾ ਤੋੜ ਕੇ ਸ਼ਾਮਾਂ ਮੈਂ ਦੇਉਂ ਗੇੜੇ ਦੋ ਚਾਰ। ਚਲੋ ਜੀ, ਮਿਲਦੇ ਆ ਵਾਹ ਕੇ ਵਾਲੀਏ।
ਹਾਂਜੀ, ਬੈਠੇ ਆ ਨੱਕੇ ਤੇ ਤੇ ਮੌਸਮ ਹੋ ਗਿਆ ਖਰਾਬ। ਬਾਕੀ ਚੱਲ ਰਹੀ ਹੈ ਹੈ ਕੈਮਰੇ ਗਾੜੀ ਕਰਦੀ ਆ ਤੂੰ। ਹਾਂ, ਬਹਿ ਜਾ। ਕੈਮਰਾਮੈਨ ਪਰਸਨ ਬੈਠੋ। ਬੈਠੇ ਆ ਨੱਕੇ ਤੇ, ਹੋ ਗਈ ਆ ਬੱਦਲਵਾਈ। ਲਾਈਟ ਅੱਜ ਇੱਕ ਘੰਟਾ ਵਾਧੂ ਚੱਲ ਗਈ ਆ ਤੇ ਪੌਦ ਨੂੰ ਲਾਤਾ ਪਾਣੀ। ਦਿਖਾ ਪੌਦ ਪਈ ਹੋਏ, ਪੌਦ ਪਈ ਹੋਏ। ਹੋ ਗਈ ਬੱਦਲਵਾਈ ਪੂਰੀ ਜੋਰਾਂ 'ਚ।
ਓਏ ਚ ਝਾੜਨਾ ਸਵੇਰੇ ਉੱਚ ਲਾਈਟ ਚੱਲਣ ਦੀ ਹਣ ਲਾਉਨੇ ਹਿਸਾਬ ਕਿਤਾਬ ਜਾ।